ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ, ਤੇ ਅੱਜ ਪਸ਼ੂ ਤੁਹਾਨੂੰ ਆਪਾਂ ਟੋਟਲ 5 ਦਿਖਾਉਣੇ ਆ, 3 ਵਹਿੜਾਂ ਤੇ 2 ਮੱਝਾਂ। ਇੱਕ ਨੀਲੀ ਦੀ ਮੱਝ ਦੋਸਤੋ ਹੁਣੇ ਜਸਟ ਕੁਝ ਕੁ ਸਮਾਂ ਪਹਿਲਾਂ ਸੂਈ ਸਵਾਈ ਆ, ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ। ਵਹਿੜਾਂ ਵੀ ਤਕਰੀਬਨ ਦੋਸਤੋ ਅੱਜ ਸੂਈਆਂ ਸਵਾਈਆਂ ਵੀ ਹੈਗੀਆਂ ਨੇ, ਗੱਭਣ ਵੀ ਆ। ਬਾਕੀ ਜਿਵੇਂ ਜਿਵੇਂ ਆਪਾਂ ਤੁਹਾਨੂੰ ਨਗ ਦਿਖਾਉਂਦੇ ਜਾਵਾਂਗੇ ਦੋਸਤੋ, ਉਵੇਂ ਉਵੇਂ ਤੁਹਾਨੂੰ ਡਿਟੇਲ ਆ ਇਹਨਾਂ ਪਸ਼ੂਆਂ ਦੀ ਮਿਲਦੀ ਜਾਊਗੀ।
ਇੱਥੇ
ਅੱਜ 16 ਫਰਵਰੀ ਆ ਦੋਸਤੋ, ਸਮਾਂ ਕੋਈ ਸ਼ਾਮ ਦੇ ਹੈਗਾ 5 ਵਜੇ ਦਾ, ਠੀਕ ਆ।
ਇੱਕ ਆ
ਤੇ ਪਸ਼ੂ ਤਕਰੀਬਨ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ, ਕੋਈ 5-7 ਨਗ ਜਿਹੜੇ ਆ ਦੋਸਤੋ ਹਰ ਰੋਜ਼ ਅਵੇਲੇਬਲ ਹੁੰਦੇ ਆ ਇਸ ਫਾਰਮ ਦੇ ਉੱਪਰ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਬਾਕੀ ਜਿਹੜੇ ਵੀਰ ਆਪਣੇ ਨਵੇਂ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਹਰੀਕੇ ਪੱਤਨ ਤੋਂ ਦੋਸਤੋ ਕੋਈ 12 ਕਿਲੋਮੀਟਰ ਦੀ ਦੂਰੀ ਹੈਗੀ ਆ।
ਗੁਰਪ੍ਰੀਤ, ਉਹ ਬੱਚਾ ਇੱਥੇ ਲੈ ਆ ਸਾਈਡ ਵਾਲਾ।
ਸੰਗਵਾਂ ਅੱਡੇ ਤੋਂ ਤੁਸੀਂ ਪਿੰਡ ਸੈਦੋਂ, ਸੈਦੋਂ ਤੋਂ ਤੁਸੀਂ ਪਿੰਡ ਜੋੜ ਸਿੰਘ ਵਾਲੇ ਵਿਜ਼ਿਟ ਕਰ ਸਕਦੇ ਜੇ। ਦੁੱਬਲੀ ਬਿਲਕੁਲ ਨਜ਼ਦੀਕ ਆ, ਵੱਡੇ ਸਭਰਾ ਪਿੰਡ ਵੀ ਥੋੜੀ ਦੂਰੀ ਤੇ ਆ। ਆਓ ਲੈਂਦੇ ਆ ਡਿਟੇਲ ਵੀਰ ਹਰਵੇਲ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਇਸ ਚੈਨਲ ਨੂੰ ਪਿਆਰ ਦੇ ਰਹੇ ਜਾਂ ਸਾਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ, ਬਹੁਤ ਵਧੀਆ ਹਰਵੇਲ ਸਿੰਘ।
ਵਧੀਆ, ਕਿਰਪਾ ਵਾਹਿਗੁਰੂ ਦੀ।
ਅੱਛਾ ਵੀਰ ਹਰਵੇਲ ਸਿੰਘ, ਵੀ ਚਲੋ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਤੇ ਅੱਜ ਆਪਣੇ ਕੋਲ ਤਕਰੀਬਨ ਇਹ 5 ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ 3 ਵੈੜਾਂ ਤੇ 2 ਮੱਝਾਂ ਨੇ।
ਬਿਲਕੁਲ ਸੰਧੂ ਸਾਹਿਬ, ਇੱਕ ਨੀਲੀ ਦੀ ਆ, ਹੁਣੇ ਜਸਟ ਸੂਈ ਆ, ਇੱਕ ਇਹ ਮੱਝ ਆ। ਚਲੋ ਆਪਾਂ ਡਿਟੇਲ ਨਾਲ ਨਾਲ ਸਾਂਝੀ ਕਰ ਦਾਂਗੇ।
ਨਾਲ ਦੀ ਨਾਲ ਹੀ ਕਰ ਦਈਏ ਜੀ।
ਫਿਲਹਾਲ ਆਪਣੇ ਕੋਲ ਤਿੰਨ ਨੇ ਗਾਵਾਂ ਤੇ ਦੋ ਮੱਝਾਂ ਨੇ, ਤੇ ਦੋ ਵਹਿੜਾਂ ਜਿਹੜੀਆਂ ਸੂਈਆਂ ਨੇ, ਮੱਝਾਂ ਵੀ ਦੋਨੇ ਸੂਈਆਂ, ਇੱਕ ਗੱਭਣ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਹੈ ਭਰਾ।
ਹਾਂਜੀ।
ਅੱਛਾ ਭਾਈ ਹਰਵੇਲ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਹੀ ਇਸ ਮੱਝ ਤੋਂ ਕਰਦੇ ਹਾਂ, ਜਿਹੜੀ ਹੁਣੇ ਜਸਟ ਕੁਝ ਕੁ ਸਮਾਂ ਪਹਿਲਾਂ ਸੂਈ ਆ।
ਸੰਧੂ ਸਾਹਿਬ, ਤੀਜੇ ਸੂਏ ਮੱਝ ਸੂਈ ਹੈ, ਜਸਟ ਕੋਈ 10 ਹੀ ਮਿੰਟ ਹੋਏ ਅਜੇ, ਤੁਹਾਡੇ ਸਾਹਮਣੇ ਹੀ ਆ।
ਠੀਕ ਹੈ ਜੀ,
ਤੇ ਪਿੱਛੇ ਮੇਲ ਕਾਫ ਆ ਗਿਆ।
ਠੀਕ ਹੈ ਜੀ,
ਤੇ ਚੋਣ ਸੰਧੂ ਸਾਹਿਬ ਵੈਸੇ ਚਲੋ ਤਿੱਪਣ ਤੇ ਪਤਾ ਲੱਗ ਗਿਆ ਸੀਗਾ, ਬਹੁਤ ਵਧੀਆ ਚੁਆਈ ਹੈ ਇਹਦੀ, ਧਾਰ ਇੱਕ ਨੰਬਰ ਪੋਲੀ ਆ।
ਹਾਂਜੀ, ਠੀਕ ਹੈ ਜੀ,
ਬਾਕੀ ਬਰੀਡ ਵਾਈ ਗੱਲ ਕਰੀਏ ਤਾਂ ਬਹੁਤ ਚੰਗੀ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਨੀਲੀ ਦੀ ਇਹ ਮੱਝ ਆ। ਬਾਕੀ ਹੁਣ ਕੁਝ ਕੁ ਕੋਈ 10-15 ਕੁ ਮਿੰਟ ਪਹਿਲਾਂ ਜਿਹੜੀ ਆ ਸੂਈ ਆ, ਤੇ ਲੜ ਲੁੜ ਬਿਲਕੁਲ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਜੇਰ ਜੂਰ ਪੈਣੀ ਹਜੇ ਬਾਕੀ ਆ। ਬਾਕੀ ਤੁਸੀਂ ਉਹਦੀ ਵਿਸ਼ੇਸ਼ ਤੌਰ ਤੇ ਡਿਟੇਲ ਬਾਅਦ ਵਿੱਚ ਲੈ ਲਿਓ, ਜਿਹੜਾ ਕੋਈ ਵੀਰ ਖਰੀਦਦਾਰ ਸੌਦਾ ਕਰੂਗਾ, ਠੀਕ ਆ। ਤੇ ਮਗਰ ਕੱਟਾ ਮੇਲ ਕਾਫ ਨੂੰ ਜਨਮ ਦਿੱਤਾ, ਠੀਕ ਹੈ ਜੀ। ਹਰਵੇਲ ਭਾਈ, ਸੂਬਿਆਂ ਦੇ ਵਿੱਚ ਕਿੰਨਵੇਂ ਹੋਊਗੀ ਇਹ?
ਸੰਧੂ ਸਾਹਿਬ ਕੋਈ ਦੂਜਾ ਵੀ ਮੰਨ ਸਕਦਾ, ਪਰ ਆਪਾਂ ਤੀਜਾ ਕਵਾਂਗੇ, ਝੋਟੀਆਂ ਦੇ ਵਿੱਚ ਆਉਂਦੀ ਆ।
ਅੱਛਾ ਜੀ, ਅੱਛਾ ਜੀ,
ਬਾਕੀ ਜੇ ਕੋਈ ਚੰਗਾ ਭੈਣ ਭਰਾ ਮਤਲਬ ਸਾਂਭ ਜੇ ਇਹਨੂੰ, ਚੰਗੀ ਸੰਭਾਲ ਕਰ ਜੇ, ਤਾਂ ਸੰਧੂ ਸਾਹਿਬ ਦੁੱਧ 13-14 ਚਵਾਊਗੀ, ਨਹੀਂ ਤਾਂ 12 ਦਾ ਇਹ ਕਿਤੇ ਗਿਆ ਹੀ ਨਹੀਂ।
ਹਾਂ ਹਾਂ, ਠੀਕ ਹੈ ਜੀ,
ਕਿਉਂਕਿ ਇਹਦੀ ਕੁਆਲਿਟੀ ਦੀ ਗੱਲ ਕਰੀਏ, ਇਹਦੀ ਬਰੀਡ ਦੀ ਗੱਲ ਕਰੀਏ ਤਾਂ ਪ੍ਰੋਪਰ ਆ ਬਿਲਕੁਲ।
ਹਾਂ ਹਾਂ,
ਜਿਹੜਾ ਇਹਦਾ ਥਣਾਂ ਦਾ ਸਪੇਸ ਆ, ਬਿਲਕੁਲ ਪੀੜੀ ਦੇ ਪਾਵਿਆਂ ਵਾਂਗੂ ਲੱਗਿਆ,
ਹਾਂਜੀ ਹਾਂਜੀ ਹਾਂਜੀ। ਲਓ ਵੀ, ਸੋ ਆਰਡਰ ਹਵਾਨਾ ਲੇਵਾ ਦੋਸਤੋ, ਇੱਕ ਵਾਰੀ ਥੋੜਾ ਜਿਹਾ ਹਰਵੇਲ ਭਾਈ ਮਾੜਾ ਜਿਹਾ ਲੰਮਾ ਤੋੜ ਕੇ ਦਿਖਾ ਦਈਏ।
ਤਾਂ ਥਣ ਦੀ ਕੁਆਲਿਟੀ ਬਹੁਤ ਚੰਗੀ ਹੈ।
ਆਹ ਲਓ ਜੀ, ਬਿਲਕੁਲ ਨਖੇੜ ਆਪਸੀ ਬਹੁਤ ਸੋਹਣਾ ਆਪਸੀ ਥਣਾਂ ਦਾ ਦੋਸਤੋ, ਚੌਂ ਥਣਾਂ ਦਾ ਨਖੇੜ ਤੁਸੀਂ ਵੇਖੋ, ਚੱਪੇ ਚੱਪੇ ਤੇ ਥਣ ਆ। ਆਰਡਰ ਵੀ ਕੰਪੈਕਟ ਆਰਡਰ, ਜਿਵੇਂ ਆਪਾਂ ਵਹਿੜਾਂ ਦਾ ਆਪਾਂ ਕਹਿ ਦਿੰਦੇ ਨਾ ਵੀ ਫਿਕਸ ਹੀ ਆਰਡਰ ਆ, ਉਹ ਹਿਸਾਬ ਕਿਤਾਬ ਦਾ ਜਿਹੜਾ ਆਰਡਰ ਆ। ਥਣ ਬਹੁਤ ਸੋਹਣਾ, ਲੰਬਾ ਥਣ ਆ, ਮੁੱਠੀ ਥਣ ਆ, ਨੋਕ ਵਾਲਾ।
ਬਾਕੀ ਸੰਧੂ ਸਾਹਿਬ, ਜਿਹੜੇ ਵੀ ਮਤਲਬ ਮੈਂ ਤਾਂ ਰਿਕੁਐਸਟ ਕਰੂੰਗਾ ਕਿ ਜਿਹੜੇ ਵੀ ਭੈਣ ਭਰਾ ਨੇ ਇਹਨੂੰ ਖਰੀਦਣਾ, ਬਿਲਕੁਲ ਸਾਂਭ ਸੰਭਾਲ ਵਾਲਾ ਬੰਦਾ ਤੇ ਸ਼ੌਂਕੀਆ ਬੰਦਾ ਲੈ ਕੇ ਜਾਵੇ ਤਾਂ ਇਹ ਦੱਸੂਗੀ ਕਿ ਮੈਂ ਹੈਗੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਆ ਲਓ ਜੀ। ਸੋ ਬਾਕੀ ਤੋਰਾ ਤਾਰਾ ਬਹੁਤ ਸੋਹਣਾ ਦੋਸਤੋ। ਤੇ ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਜਿੱਦਾਂ ਕਿ ਬਿਲਕੁਲ ਤਾਜ਼ਾ ਪਸ਼ੂ ਸੋਇਆ ਹੋਵੇ ਤੇ ਸੂਹ ਸਵਾਦ ਦੇ ਵਿੱਚ ਆ।
ਸੰਧੂ ਸਾਹਿਬ, ਇਹਨੇ ਜਿਹੜਾ
ਬਾਕੀ ਕਰਮਾਂ ਵਾਲੀ ਵੇਖੋ, ਤੋਰਾ ਤਾਰਾ ਬਹੁਤ ਸੋਹਣਾ।
ਆਪਾਂ ਅੱਗੇ ਵੀ ਸੰਧੂ ਸਾਹਿਬ ਗੱਲ ਕਰਦੇ ਹੁੰਦੇ ਆ ਕਿ ਇਹਦੇ ਅੰਦਰੋਂ ਹੁਣ ਜ਼ਿਆਦਾ ਨਹੀਂ ਤਾਂ ਕੋਈ 40-50 ਕਿਲੋ ਦਾ ਬੱਚਾ ਗੰਦ ਪਿਲ ਜਿਹੜਾ ਨਿਕਲ ਕੇ ਬਿਲਕੁਲ ਕੋਈ 80-90 ਕਿਲੋ ਜਿਹੜਾ ਅੰਦਰ weight ਜਿਹੜਾ ਨਿਕਲ ਗਿਆ ਵਾ, ਤੇ ਇਹਨੇ ਜਿਹੜਾ 2-3 ਦਿਨ ਦੇ ਵਿੱਚ ਜਾ ਕੇ ਪੱਠਾ ਡੱਕਾ ਖਾ ਕੇ ਪੂਰਾ ਭਰਨਾ ਵਾ।
ਹਾਂਜੀ ਹਾਂਜੀ ਜੀ, ਹਾਂ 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 ਬਿਲਕੁਲ। ਸਹੀ ਹੈ ਸਹੀ ਹੈ,
ਬਿਲਕੁਲ। ਬਾਕੀ ਸੰਧੂ ਸਾਹਿਬ, ਚਵਾਈ ਇੱਕ ਨੰਬਰ ਨਿਕਲੂਗੀ ਇਹਦੀ, ਦੁੱਧ ਵੀ ਚੰਗਾ ਚਵਾਊਗੀ, ਫਿਰ ਇਹਨੂੰ ਕੋਈ ਪਰਵਾਹ ਨਹੀਂ।
ਠੀਕ ਹੈ ਜੀ।
ਹੁਣੇ ਸੂਈ ਆ, ਬਿਲਕੁਲ ਆਰਾਮ ਨਾਲ ਪੱਠਾ ਡੱਕਾ ਜਿਹੜਾ ਉਸੇ ਵੇਲੇ ਇਹਨੇ ਖਾਣਾ ਸ਼ੁਰੂ ਕਰਤਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਘੜੀ ਦੇ ਟਾਈਮ ਨਾਲ ਕੋਈ 10 ਮਿੰਟ ਪਹਿਲਾਂ ਸੂਈ ਹੈ।
ਇਹੋ ਜਿਹੇ ਮਿੱਠੇ ਪਸ਼ੂ ਹੁੰਦੇ ਆ, ਠੰਡੇ ਧੀਰੇ ਆ, ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ।
ਬਹੁਤ ਚੰਗੀ ਸੰਧੂ ਸਾਹਿਬ, ਥਣਾਂ ਦੀ ਆਪਣੀ ਫੁੱਲ ਗਰੰਟੀ ਆ।
ਬਾਕੀ ਗੱਭਣ ਪਸ਼ੂ ਨਹੀਂਗਾ, ਸੂਈ ਆ, ਕੋਈ ਚੋ ਕੇ ਆਪਦੀ 2 ਕਿਲੋ 4 ਕਿਲੋ ਬੌਲਾ ਚੋ ਕੇ ਤਸੱਲੀ ਕਰ ਸਕਦਾ।
ਬਿਲਕੁਲ ਸੰਧੂ ਸਾਹਿਬ, ਮੈਂ ਬੌਲੇ ਦੀ ਗੱਲ ਕਰਦਾ, ਬੌਲੇ ਦੇ ਕੋਈ ਤੁਲਨਾ ਨਹੀਂ ਹੁੰਦੀ।
ਅੱਛਾ ਜੀ, ਆ ਬਿਲਕੁਲ,
ਬੌਲਾ ਕਿਲੋ ਵੀ ਦੇ ਸਕਦੀ ਆ, ਬੌਲਾ 10 ਕਿਲੋ ਵੀ ਦੇ ਸਕਦੀ ਆ, ਬੌਲੇ ਨਾਲ ਤੁਲਨਾ ਨਹੀਂ।
ਆ ਸਹੀ,
ਅਸਲ ਜਿਹੜਾ ਪਸ਼ੂ ਦਾ ਲੈਵਲ, ਦੁੱਧ ਲੈਵਲ ਹੁੰਦਾ 15 ਤੋਂ ਜਾ ਕੇ 20-25 ਦਿਨ ਦੇ ਵਿੱਚ ਜਾ ਕੇ ਬਣਦਾ ਵਾ।
ਬਿਲਕੁਲ ਜੀ। ਤੇ ਬਾਕੀ ਦੋਸਤੋ ਹਰ ਕੋਈ ਵੀਰ ਜਾਣਦਾ ਹੀ ਹੈ, ਠੀਕ ਆ ਜੀ। ਤੇ ਮਗਰ ਜਿਹੜਾ ਕੱਟਾ ਮੇਲ ਕਾਫ, ਹਰਵੇਲ ਭਾਈ ਮੁੱਲ ਕੀ ਕਰਦੇ ਆ, ਕਿੱਥੋਂ ਤੱਕ ਦੇ ਦੇਣੀ
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਜਿਹਾ ਹੀ ਹੋਊਗਾ,
ਆ ਦੱਸੋ ਜੀ?
76,500 ਦਾ ਲੈ ਦੇ।
76.5।
ਬਿਲਕੁਲ, ਥੋੜੀ ਬਹੁਤੀ ਆਪਾਂ ਛੋੜ ਛੱਪਾ ਉਹਦੇ ਚੋਂ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਸੂਈ ਸਵਾਈ, ਉਹ ਵੀ ਨੀਲੀ ਦੀ। ਬਾਕੀ ਸੰਧੂ ਸਾਹਿਬ, ਮੈਂ ਫਿਰ ਗੱਲ ਕਰਦਾ, ਜੇ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ, ਇਹਦੀ ਕੁਆਲਿਟੀ ਬਹੁਤ ਜ਼ਿਆਦਾ ਮੱਝ ਦੀ ਆ।
ਹਾਂ ਹਾਂ ਹਾਂ, ਸਹੀ ਹੈ।
ਇਹ ਮਤਲਬ ਇਹੀ ਸੰਭੀ ਹੁੰਦੀ ਮੱਝ, ਥੋੜੀ ਪਿੰਡਿਓ ਰਾਜੀ ਹੁੰਦੀ ਤਾਂ ਸੰਧੂ ਸਾਹਿਬ ਮੱਝ ਲੱਖ ਰੁਪਏ ਤੋਂ ਬਾਹਰ ਬਹੁਤ ਵਧੀਆ।
ਨਿਸ਼ਾਨੀਆਂ ਨਿਸ਼ੂਨੀਆਂ ਜਾਂ ਪੂਰੀ, ਠੀਕ ਆ। ਕਈ ਵਾਰ ਚਲੋ ਅਗਲੇ ਵੀਰ ਨੇ ਜਿੱਥੇ ਲਵਾਇਆ, ਚਾਹੇ ਟੀਕਾ ਮਾਲੀ ਤੋਂ ਕਰਾਇਆ, ਚਲੋ ਨਹੀਂ ਇਹਨਾਂ ਧਿਆਨ ਦਿੱਤਾ, ਹਾਂ ਨਹੀਂ ਧਿਆਨ ਦਿੱਤਾ, ਪਰ ਫਿਰ ਵੀ ਮੈਂ ਮੱਝ ਆਪਦੇ ਖੁਰ ਖੁਰ ਬਿਲਕੁਲ ਵਾਈਟ ਚਿੱਟੇ ਲੈ ਕੇ ਗਈ ਆ।
ਸੰਧੂ ਸਾਹਿਬ, ਉਹ ਤਾਂ ਚਲੋ ਆ ਗਲਤੀ ਆ ਕਿ ਆਪਾਂ ਕਦੇ ਵੀ ਕਹਿੰਦੇ ਵੀ ਬਿਲਕੁਲ ਸੰਧੂ ਸਾਹਿਬ, ਇਹ ਤਾਂ ਗਲਤੀ ਆ ਕਿ ਚਲੋ ਜੇ ਆਪਾਂ ਨੀਲੀ ਦਾ ਪਸ਼ੂ ਤਾਂ ਨੀਲੀ ਤੋਂ ਕਰਾਓ।
ਹਾਂ ਬਿਲਕੁਲ ਬਿਲਕੁਲ। ਤੇ ਅੱਗੇ ਹਰਵੇਲ ਭਾਈ ਜਿਹੜੀ ਆ ਸੈਕਿੰਡ ਨੰਬਰ ਤੇ ਇਸ ਮੱਝ ਦੀ ਡਿਟੇਲ ਵੀ ਨਾਲ ਦੀ ਨਾਲ ਸਾਂਝੀ ਕਰਦੇ ਜਾਈਏ।
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ।
ਠੀਕ ਹੈ ਜੀ,
ਸੂਈ ਨੂੰ ਅੱਜ ਸਮਾਂ ਜਿਹੜਾ ਪਿਛਲੀ ਵੀਡੀਓ 'ਚ ਵੀ ਆਪਾਂ ਇਹਦੀ ਵੀਡੀਓ ਪਾਈ ਸੀ, ਉਸ ਦਿਨ ਸੂਈ ਸੀ ਇਹ, ਜਿਸ ਦਿਨ ਪਾਈ ਸੀ।
ਹਾਂ ਹਾਂ ਬਿਲਕੁਲ ਜੀ, ਠੀਕ ਹੈ ਜੀ,
ਕਰੀਬ ਅੱਜ 9-10 ਦਿਨ ਹੋਣਗੇ ਜਾਂ 11 ਹੋਣਗੇ ਲਾਸਟ, ਇਸ ਤੋਂ ਵੱਧ ਨਹੀਂ।
ਠੀਕ ਹੈ ਜੀ।
ਸੰਧੂ ਸਾਹਿਬ, ਕੱਟੀ ਇਹਨੇ ਮਾਰਤੀ ਸੀ ਸਿੰਗ 'ਚ ਰੱਸਾ ਪਾ ਕੇ।
ਅੱਛਾ ਅੱਛਾ ਜੀ, ਠੀਕ ਹੈ, ਹਾਂਜੀ
ਹਾਂਜੀ, ਬਾਕੀ ਇਹਦਾ ਸੌਦਾ ਵੀ ਹੋ ਗਿਆ ਸੀਗਾ, ਤਾਂ ਸਵੇਰੇ ਲੈ ਕੇ ਜਾਣੀ ਸੀ ਉਹਨਾਂ ਨੇ, ਤਾਂ ਰਾਤ ਇਹਨੇ ਬੱਚਾ ਮਾਰਤਾ ਉਹਦੇ ਕਾਰਨ ਕਰਕੇ ਮਤਲਬ ਰੁਕ ਗਈ।
ਜੀ। ਉਹਦੇ ਕਾਰਨ ਕਰਕੇ ਫਿਰ ਉਹਨਾਂ ਨੇ ਛੱਡ ਦਿੱਤਾ ਸੀ। ਹਾਂ ਠੀਕ ਹੈ ਠੀਕ ਹੈ।
ਬਾਕੀ ਸੰਧੂ ਸਾਹਿਬ, ਦੁੱਧ ਇਹਦੇ ਥੱਲੇ ਕੋਈ 6-7 ਲੀਟਰ ਹੋਊਗਾ ਹੁਣ।
ਹਾਂ ਬਾਕੀ ਭਾਂਡਾ ਭੁੰਡਾ ਹਰਵੇਲ ਸਿੰਘ ਬਹੁਤ ਸਾਫ ਸੁਥਰਾ ਭਾਂਡਾ।
ਬਾਕੀ ਚੋਣ ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਚੋਣ ਚੰਗੀ ਆ। ਫਿਰ ਸੰਧੂ ਸਾਹਿਬ ਪਹਾੜੇ ਵੰਡੇ ਤੇ ਆ, ਕੋਈ ਟੀਕਾ ਨਹੀਂ ਲੈਂਦੀ, ਪਹਾੜੇ ਵੰਡੇ ਤੇ ਆ।
ਅੱਛਾ ਜੀ। ਹਾਂ ਹਾਂ, ਠੀਕ ਹੈ।
ਪਰ ਪਹਾੜਾ ਵੰਡਾ ਸੰਧੂ ਸਾਹਿਬ ਆਟੇ ਦਾ, ਦੂਜਾ ਨਹੀਂ ਕੋਈ ਵੀ ਫੀਡ ਕੁਛ ਨਹੀਂ, ਆਟੇ ਦੇ ਪਹਾੜੇ ਤੇ।
ਹੂੰ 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 ਠੀਕ ਹੈ ਜੀ।
ਹਾਂ,
ਲਓ ਵੀ ਭਰਾਵੋ, ਤੇ ਸਮਾਂ ਤੁਸੀਂ ਨੋਟ ਕਰ ਲਓ। ਕੋਈ ਹਰਵੇਲ 20-25 ਕੁ ਦਿਨ ਹੋ ਗਏ ਆ?
ਉਹ ਨਹੀਂ ਸੰਧੂ ਸਾਹਿਬ, ਆਪਾਂ ਵੀਡੀਓ ਚੈੱਕ ਮਤਲਬ ਕੋਈ ਅੱਜ 10ਵਾਂ ਦਿਨ ਹੋਊਗਾ, ਹਜੇ ਮੈਲੇ ਤੇ ਵੀ ਚੱਲੂਗੀ, ਇਹ ਚੀਜ਼ ਦੀ ਵੀ ਆਪਣੀ ਗਰੰਟੀ ਰਹੂਗੀ, ਮੈਲਾ ਮਾਰੂਗੀ।
ਹਾਂ। ਅੱਛਾ ਜੀ। ਹਾਂ ਹਾਂ, ਠੀਕ ਹੈ। 8-7 ਕਿਲੋ ਜਿਹੜਾ ਹੁਣ ਦੁੱਧ ਹੈਗਾ, 7 ਕਿਲੋ।
ਨਹੀਂ ਸੰਧੂ ਸਾਹਿਬ, 7 ਦੇ ਨੀਅਰ ਅਬਾਊਟ ਹੋਊਗਾ, 7 ਤੋਂ ਅੰਦਰ ਹੋਊਗਾ, 6 ਤੋਂ ਬਾਹਰ ਹੋਊਗਾ।
ਹਾਂ ਹਾਂ, ਠੀਕ ਆ ਬਈ, ਠੀਕ ਆ।
ਬਾਕੀ ਅਜੇ ਮੈਲੇ ਤੇ ਚੱਲਣਾ ਇਹਨੇ।
ਬਾਕੀ ਹਾਈਟ ਮੀਡੀਅਮ ਦਰਮਿਆਨੀ ਹਾਈਟ ਹੈ ਭਰਾਵੋ। ਬਾਕੀ ਜਿਹੜੇ ਵੀਰ ਨੇ ਥੋੜੇ ਪੈਸੇ ਲਾ ਕੇ ਵੀ ਘਰੇ ਬਿਲਕੁਲ ਕੰਮ ਚਲਾਉਣਾ ਹੈਗਾ, ਠੀਕ ਹੈ ਜੀ। ਕਈ ਵਾਰ ਹੁੰਦਾ ਵੀ ਕਬੀਲਦਾਰੀ ਦਾ ਕੰਮ ਹੁੰਦਾ ਵੀ ਘਰੇ ਵੀ ਦੁੱਧ ਰਵੇ, ਠੀਕ ਹੈ ਜੀ, ਤੇ ਉਸ ਅਕੋਰਡਿੰਗ ਵੀ ਤੁਸੀਂ ਇਹਨੂੰ ਖਰੀਦ ਸਕਦੇ ਜੇ। ਬੱਚਾ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਕਿਸੇ ਕਾਰਨ ਕਰਕੇ ਚਲੋ ਕਿਹੜਾ ਪਸ਼ੂ ਸਿੰਗਾਂ ਦੇ ਵਿੱਚ ਅੜਾ ਲੈਂਦੇ ਆ।
ਸੰਧੂ, ਇਹਦਾ ਰੇਟ ਬਹੁਤ ਜਾਇਜ਼ ਰਹੂਗਾ।
ਹਾਂ ਠੀਕ ਆ।
ਹਾਂ, ਮੁੱਲ ਸੰਧੂ ਸਾਹਿਬ ਇਹਦਾ ਜਿਹੜਾ 42000 ਆ, ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਊਗਾ।
ਤੇ ਕੀ ਅੱਜ ਮੁੱਲ ਕਰਦੇ, ਕਿੱਥੋਂ ਕੁ ਤੱਕ ਦੇ ਦੇਣੀ? ਵਾਹ, ਠੀਕ ਹੈ ਜੀ।
ਹਾਂਜੀ, 42000, ਸੱਜਰ ਸੂਈ।
ਲਓ ਦੋਸਤੋ, 42,000 ਤੇ ਸੱਜਰ ਸੂਈ ਆ। ਪਿਛਲੀ ਵੀਡੀਓ ਵੀਰ ਕੱਢ ਕੇ ਤੁਸੀਂ ਦੇਖ ਲਿਓ, ਪਿਛਲੀ ਵੀਡੀਓ ਦੇ ਵਿੱਚ ਪਾਈ ਆ।
ਹਾਂ ਬਿਲਕੁਲ, ਕੋਈ ਵੀ Rajsandhu Farming ਤੇ ਜਾ ਕੇ ਉਹਨੂੰ ਕਲਿੱਕ ਕਰੋ ਤੇ ਉਹਦੇ ਵਿੱਚ ਵੀਡੀਓ ਤੇ ਜਾਓ ਤੇ ਆਟੋਮੈਟਿਕਲੀ ਇਸ ਮੱਝ ਦੀ ਜਿਹੜੀ ਵੀਡੀਓ ਆ ਤਰੀਕ ਦੇ ਨਾਲ ਤੁਹਾਨੂੰ ਮਿਲ ਜੂਗੀ ਬੱਚੇ ਦੇ ਨਾਲ।
ਹਾਂ ਹਾਂ ਹਾਂ, ਬਿਲਕੁਲ ਜੀ। ਪਿੱਛੇ ਜੇ ਵੀਡੀਓ ਪਾਈ ਸੀ, ਨਾਲ ਬੱਚਾ ਦੋਸਤੋ ਪ੍ਰੋਪਰ ਤੁਹਾਨੂੰ ਦਿਖਾਇਆ, ਤੇ ਹੁਣ ਬੱਚਾ ਨਹੀਂ ਹੈਗਾ ਗਾ, ਪਹਾੜੇ ਵੰਡੇ ਤੇ ਕਿਸੇ ਤਰ੍ਹਾਂ ਦਾ ਕੋਈ ਟੀਕਾ ਟੱਲਾ ਨਹੀਂਗਾ, ਤੇ 42,000 ਦੇ ਵਿੱਚ ਮਿਲ ਜੂਗੀ, ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ,
ਅੱਗੇ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਆ ਵੈੜ ਵੀਰ।
ਇਹ ਸੰਧੂ ਸਾਹਿਬ ਰਾਠੀ ਦਾ ਤੇ HF ਦਾ ਕ੍ਰਾਸ ਆ, ਬਹੁਤ ਠੰਡੀ ਸੀਲ ਬੈੜ ਆ।
ਹਾਂਜੀ, ਠੀਕ ਹੈ ਜੀ। ਲਓ ਜੀ, ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ ਦੋਸਤੋ, ਠੀਕ ਹੈ ਜੀ। ਤੇ
ਰਾਠੀ ਦਾ ਤੇ HF ਦਾ ਕ੍ਰਾਸ ਆ।
ਠੀਕ ਹੈ ਜੀ,
ਬਾਕੀ ਥਾਣਾ ਹਵਾਨਾ। ਬਾਕੀ ਸੰਧੂ ਸਾਹਿਬ ਇੱਕ ਚੀਜ਼ ਦੱਸਣੀ, ਕੱਲ ਸੂਈ ਆ, ਪਿੱਛੇ ਵੱਛੀ ਆ ਗਈ ਹੈਰ ਸ਼ਹਿਰ ਦੀ।
ਕੱਲ੍ਹ ਹੀ ਸੂਈ ਆ। ਲਓ ਜੀ, ਯਾਰ ਸ਼ਹਿਰ ਦੀ ਮਗਰ ਵੱਛੀ ਹੈ ਦੋਸਤੋ, ਠੀਕ ਆ ਜੀ।
ਹਾਂ
ਰੰਗ ਪ੍ਰਿੰਟ ਬਿਲਕੁਲ ਤੁਸੀਂ ਵੇਖ ਸਕਦੇ ਜੇ, ਵਾਈਟ ਦੇ ਵਿੱਚ ਬਰਾਊਨ ਜਿਹੜੇ ਦੋਸਤੋ ਡਾਟ ਸਪੋਟ ਹੈਗੇ ਆ, ਠੀਕ ਆ। ਤੇ ਮੋਸਟਲੀ ਆਪਾਂ ਦੇਖਦੇ ਹਾਂ ਯਾਰ ਸ਼ਹਿਰ ਦੇ ਕਲਰ ਦੇ ਵਿੱਚ ਵੀ ਇੱਕ ਜਿਹੜਾ ਓਰੀਜਨਲ ਰੰਗ ਹੈਗਾ।
ਹਾਂ, ਆਪਾਂ ਇਹਨੂੰ ਹੈਰ ਸ਼ਹਿਰ ਵੀ ਕਹਿ ਸਕਦੇ, ਪਰ ਜਿਹੜੀ ਚੀਜ਼ ਦਾ ਆਪਾਂ ਨੂੰ ਹੈਗਾ।
ਹਾਂ, ਤੇ ਆਪ ਇਹ ਕ੍ਰੋਸ ਅੰਗ ਦੇ ਵਿੱਚ ਆ, ਰਾਠੀ ਦਾ ਤੇ HF ਦਾ ਜਿਹੜਾ ਦੋਸਤੋ ਕ੍ਰੋਸ ਪਣ ਹੈਗਾ ਇਸ ਵੈੜ ਦੇ ਵਿੱਚ। ਮਗਰ ਵੱਛੀ ਆ ਫੀਮੇਲ ਕਾਫ। ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ ਤੋੜ ਕੇ ਇੱਕ ਵਾਰੀ। ਤੇ ਆ ਲਓ। ਅੱਛਾ ਹਰਵੇਲ, ਸੂਆ ਆ ਲਓ ਜੀ।
ਚੋਣ ਬਹੁਤ ਵਧੀਆ ਵੀ, ਕੋਈ ਆਪਾਂ ਨੂੰ ਜੂੜ ਦੀ ਜ਼ਰੂਰਤ ਨਹੀਂ ਆ,
ਹੂੰ ਹੂੰ
ਮਤਲਬ ਬਹੁਤ ਵਧੀਆ
ਲਓ ਦੋਸਤੋ, ਨਾਲ ਦੀ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਤੀਆਂ ਨੇ। ਬਾਕੀ ਬੌਲੇ ਤੇ ਆ ਕਰਮਾਂ ਵਾਲੀ, ਕੱਲ੍ਹ ਦੀ ਸੂਈ ਆ ਦੁਪਹਿਰ ਦੀ, ਤੇ ਜੀਰ ਜੂਰ ਪ੍ਰੋਪਰ ਪਈ ਆ, ਬੇਫਿਕਰੀ ਆ, ਕੋਈ ਵੀਰ ਸੌਦਾ ਕਰ ਸਕਦਾ ਘਰੇ ਆਣ ਕੇ ਆਪਦੇ ਹੱਥੀਂ ਵੀ ਬੇਸ਼ੱਕ ਦੋ ਟਾਈਮ ਚੋਲੋ।
ਬੌਲੇ ਤੇ ਆ।
ਥਣ ਤੁਹਾਨੂੰ ਬਹੁਤ ਕੁਆਲਿਟੀ ਦਾ ਲੱਗਾ, ਠੀਕ ਆ। ਤੇ ਮਗਰ ਵੱਛੀ।
ਜੀ। ਇੱਧਰ ਆਉਂਦੇ।
ਲਓ ਜੀ, ਠੀਕ ਆ। ਸੋ ਵੈੜ ਜਿਹੜੀ ਆ ਦੋਸਤੋ ਦੂਜਾ ਸੂਆ ਤੇ ਮੀਡੀਅਮ ਹਾਈਟ, ਨਿੱਗਰ, ਰਾਜੀ ਵੀ ਪੂਰੀ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਸੌਦਾ ਕਰ ਲਿਓ।
ਚੰਗੀ ਵੇਲ ਬੂਲ ਚੰਗੀ ਆ ਵੱਛੀ ਦੀ।
ਤੇ ਬਾਕੀ ਦੁੱਧ ਦੁੱਧ ਨਾਰਮਲੀ ਸਾਰੇ ਵੀਰ ਜਾਣਦੇ ਆ ਵੀ ਚਲੋ ਸੰਘਣਾ ਹੁੰਦਾ ਦੁੱਧ, ਭਾਰਾ ਹੁੰਦਾ।
ਸੰਧੂ ਸਾਹਿਬ, ਇਹਦਾ ਦੁੱਧ ਵੀ ਨੰਬਰ 1 ਸੰਘਣਾ ਰਹੂਗਾ,
ਹਾਂ
ਦੂਜੇ ਨੰਬਰ ਤੇ ਨਿੱਗਰ ਰਹੂਗੀ, ਕੋਈ ਬਿਮਾਰੀ ਤੋਂ ਰਹਿਤ ਰਹੂਗੀ।
ਹਾਂ, ਠੀਕ ਆ ਜੀ। ਤੇ ਅੱਛਾ ਹਰਵੇਲ, ਕਿੰਨਾ ਮੁੱਲ ਕਰਦੇ ਆ ਦੇ ਲੈ?
ਮੁੱਲ ਸੰਧੂ ਸਾਹਿਬ 48,500 ਰੁਪਇਆ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊ।
ਠੀਕ ਹੈ ਜੀ, ਠੀਕ ਹੈ ਬਾਈ। ਲਓ ਦੋਸਤੋ, 48,500 ਦੇ ਵਿੱਚੋਂ ਮਾਨਤਾਨ।
ਬਾਕੀ ਸੰਧੂ ਸਾਹਿਬ ਵੱਛੀ 55 ਦੀ ਵਿਕਦੀ ਆ, ਪਰ 48.5।
48,500 ਦੇ ਵਿੱਚੋਂ ਮਾਨਤਾਨ, ਠੀਕ ਹੈ ਜੀ। ਤੇ ਲੈਣ ਦੇਣ ਦੇ ਵਾਲੇ ਰੇਟ ਹੈਗੇ ਆ ਦੋਸਤੋ। ਬਾਕੀ ਆਓ ਆਪਦੀ ਵੇਖੋ ਦੇਖੋ, ਅੱਖੀਂ ਕੱਢੋ, ਪਸੰਦ ਆਊਗੀ।
ਤਸੱਲੀ ਕਰੋ ਆਪਣੀ।
ਸਾਫ ਸੁਥਰੀ ਹੈ ਕਰਮਾਂ ਵਾਲੀ, ਬਾਡੀ ਬਣਤਰ ਦੀ, ਥਣ ਭਾਂਡੇ ਦੀ। ਅੱਗੇ ਆ ਗਈ ਆਪਣੇ ਕੋਲ ਗ੍ਰੇ ਕਲਰ ਦੇ ਵਿੱਚ, ਸੁਰਮੇ ਰੰਗਾ ਜਾਂ ਰੰਗ ਆ।
ਇਹ ਸੰਧੂ ਸਾਹਿਬ ਦੇਸੀ ਤੇ ਜਰਸੀ ਦਾ ਕਿਤੇ ਨਾ ਕਿਤੇ ਕ੍ਰਾਸ ਆ।
ਆ
ਬਾਕੀ ਇਹਦੀ ਜਿਹੜੀ ਬਾਡੀ ਆ ਜਾਂ ਇਹਦੀ ਬਣਤਰ ਆ ਪੂਰੀ
ਹਾਂਜੀ,
ਜਰਸੀ ਵਾਲੀ ਆ।
ਆ
ਥਣ ਥੁਣ ਜਿਹੜਾ ਇਹਨੂੰ ਦੇਸੀ ਵਾਲਾ ਲੱਗਾ।
ਮੁਹਾਂਦਰਾ ਜਿਹੜਾ ਫੇਸ ਤੋਂ ਪੈਂਦਾ ਵੀ ਜਰਸੀ ਦਾ ਪੱਖ ਵੀ ਹੈਗਾ ਵਿੱਚ, ਤੇ ਜਰਸੀ ਦਾ ਤੇ ਦੇਸੀ ਗਾਂ ਦਾ ਜਿਹੜਾ ਦੋਸਤੋ ਸੁਮੇਲ ਹੈਗਾ।
ਬਿਲਕੁਲ।
ਤੇ ਇਹ ਹਰਵੇਲ ਬਾਈ ਗੱਭਣ ਹੀ ਆ?
ਗੱਬਣਾ ਸੰਧੂ ਸਾਹਿਬ, ਬਣੂਗੀ ਵੱਛੀ ਚੰਗੀ, ਬਾਕੀ ਠੰਡੀ ਨਿਕਲੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜੇ ਸੂਏ ਵੱਛੀ ਨੇ ਸੂਣਾ, ਪਿਛਲੇ ਸੂਏ ਦਾ ਵੀ 12-13 ਲੀਟਰ ਸੀਗਾ।
ਬਾਕੀ ਦੋਸਤੋ ਬਿਮਾਰੀ ਸ਼ਿਮਾਰੀ ਵੀ ਇਹਨਾਂ ਵੈੜਾਂ ਦੇ ਵਿੱਚ ਬਹੁਤ ਘੱਟ ਵੇਖਣ ਦੇ ਵਿੱਚ ਆਉਂਦੀ ਕਰਮਾਂ ਵਾਲੀਆਂ ਬਹੁਤ, ਕਿਉਂਕਿ ਇੱਕ ਦੋਗਲੀਆਂ ਕਹਿ ਲਈਏ, ਇੱਕ ਕ੍ਰੋਸ ਅੰਗ ਦੇ ਵਿੱਚ ਹੁੰਦੀਆਂ ਤੇ ਛੋਟੀ ਬਰੀਡ ਵੀ ਆਪਾਂ ਕਹਿ ਸਕਦੇ ਵੀ ਛੋਟੀ ਬਰੀਡ ਆ। ਤੇ ਬਾਕੀ ਆਰਡਰ ਉਡਰ ਬਹੁਤ ਸੋਹਣਾ ਗੁਲਾਬੀ ਆਰਡਰ ਦੇ ਵਿੱਚ।
ਬਾਕੀ ਸੰਧੂ ਸਾਹਿਬ ਗੁਲਾਬੀ ਆਰਡਰ ਦੇ ਵਿੱਚ ਆ, ਚੰਗੀ ਨਿਖਰੂਗੀ, ਹਜੇ ਵੱਛੀ ਲਊਗੀ 5-6 ਦਿਨ।
ਹਾਂ ਹਾਂ, ਬਿਲਕੁਲ ਜੀ। ਅਜੇ ਦੋਸਤੋ ਜੇਕਰ ਆਪਾਂ ਮੰਨ ਕੇ ਚੱਲੀਏ ਘੱਟੋ ਘੱਟ ਵੀ ਹਫਤਾ 8 ਦਿਨ ਹਫਤਾ ਪੂਰੀ ਤਿਆਰੀ ਕਰਦੇ ਕਰਦੇ ਨੂੰ ਇੰਨਾ ਸਮਾਂ ਲੰਘ ਜਾਣਾ, ਕਿਉਂਕਿ 2-3 ਦਿਨਾਂ ਬਾਅਦ ਸਾਰਾ ਕੁਝ ਹੀ ਬਦਲਾਅ ਆਉਣਾ ਹਵਾਨੇ ਲੇਵੇ ਦੇ ਵਿੱਚ, ਜਿਵੇਂ ਜਿਵੇਂ ਭਰਨਾ ਲੇਵਾ ਸ਼ੁਰੂ ਕੀਤਾ।
ਸੰਧੂ ਸਾਹਿਬ ਬਹੁਤ ਜ਼ਿਆਦਾ ਬਦਲਾਅ ਆਊਗਾ, ਚੰਗੀ ਆਊਗੀ ਪੂਰੇ ਪਿੱਛੋਂ ਪੱਟਾਂ ਦੇ ਵਿੱਚ ਚੰਗੀ ਵੱਛੀ ਤਿਆਰ ਹੋਊਗੀ
ਹਾਂ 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 ਹਾਂ, ਠੀਕ ਹੈ। ਜਿੱਡਾ ਕਰਮ ਵਾਲੀ ਦਾ ਉੱਤੋਂ ਵਜੂਦ ਆ, ਉਹਨਾਂ ਥੱਲੇ ਮੈਨੂੰ ਲੱਗਦਾ ਵੀ ਡਬਲ ਡਬਲ ਤਿਆਰ ਕਰਨਾ ਇਹਨੇ।
ਉਹਨਾਂ। ਬਿਲਕੁਲ ਸੰਧੂ ਸਾਹਿਬ, ਜਰਸੀਆਂ ਵਾਂਗੂ ਹੀ ਇਹਨੇ ਤਿਆਰ ਹੋਣਾ।
ਹਾਂ, ਬਾਕੀ ਮੂੰਹ ਮੱਥੇ ਦੀ ਚੰਗੀ ਆ।
ਮੂੰਹ ਦੀ ਵੀ ਚੰਗੀ ਆ।
ਤੇ ਹਾਂ, ਤੇ ਰੇਟ ਵੀ ਭਾਈ ਹਰਵੇਲ ਸਿੰਘ ਚੰਗਾ ਕਿ ਨਾਰਮਲੀ ਭੈਣ ਭਰਾਵਾਂ ਨੂੰ ਦੇ ਦੇਣੀ?
ਨਾਰਮਲੀ ਆ ਸੰਧੂ ਸਾਹਿਬ 30,500 ਰੇਟ ਆ, 29.5 ਦੇ ਦਾਂਗੇ।
ਹਾਂ, ਲਓ ਜੀ, ਪੈਸੇ ਵੀ ਥੋੜੇ ਖਰਚ ਕਰਨੇ ਪੈਣੇ ਆ ਦੋਸਤੋ, ਪਰ ਚੀਜ਼ ਚੰਗੀ।
ਪਰ ਸੰਧੂ ਸਾਹਿਬ ਮੱਝ ਆ, ਇਹ ਦੋਨਾਂ ਗਾਵਾਂ ਦੀ ਗੱਲ ਕਰਾਂ ਤਾਂ ਮੱਝਾਂ ਨੇ, ਇਹਨਾਂ ਦਾ ਦੁੱਧ ਮੱਝਾਂ ਦੀ ਕੁਆਲਿਟੀ ਆ।
ਹਾਂ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
29.5 ਦੀ।
ਲਓ ਜੀ, ਠੀਕ ਹੈ। ਅੱਛਾ ਹਰਵੇਲ ਭਾਈ, ਇੱਕ ਲਾਸਟ ਵਿੱਚ ਆਪਾਂ ਜਿਹੜੀ ਇਹ ਵੈੜ ਦਿਖਾਉਣੀ ਆ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਬਿਲਕੁਲ ਸੰਧੂ ਸਾਹਿਬ। ਸੰਧੂ ਸਾਹਿਬ ਹੈ ਇਹ ਵੀ ਪਹਿਲਣ ਹੀ ਆ, ਥੋੜੀ ਪੱਕ ਕੇ ਬਣੀ ਆ, ਮਗਰ ਵੱਛੀ ਆ, ਅੱਜ 16-17 ਦਿਨ ਦਾ ਸੂਆ ਹੋਊਗਾ, ਕੋਈ 20 ਦਿਨ ਦਾ ਮੰਨ ਸਕਦਾ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਦੁੱਧ ਹੁਣ ਕਿੰਨਾ ਮੌਕੇ ਤੇ ਹਾਜ਼ਰ ਆ ਜੀ?
ਸੰਧੂ ਸਾਹਿਬ ਜਿਹੜਾ ਚਵਾ ਦਾਂਗੇ, ਕੋਈ 2 ਟਾਈਮ ਚ ਹੋਵੇ, 3 ਟਾਈਮ ਚ ਹੋਵੇ,
ਹਾਂ,
ਬਿਲਕੁਲ ਆ ਕੇ ਆਪਦੀ ਤਸੱਲੀ ਕਰੇ।
ਆ ਕਿੰਨਾ ਦੁੱਧ ਆ ਜੀ?
20 ਲੀਟਰ ਸੰਧੂ ਸਾਹਿਬ ਚਵਾ ਕੇ ਦਊਂਗਾ ਮੈਂ ਇਸ ਟਾਈਮ।
20 ਲੀਟਰ
ਹੋਊਗਾ ਭੋਰਾ ਵਾਧੀ, ਪਰ 20 ਲੀਟਰ ਦੀ ਚਵਾਈ ਜਿਹੜੀ ਮੈਂ ਕਰਵਾ ਕੇ ਦਊਂਗਾ।
ਠੀਕ ਹੈ ਜੀ।
ਕੋਈ ਗਰੰਟੀ ਤੇ ਵੀ ਮੰਗਾਉਣਾ ਚਾਹੁੰਦਾ ਤਾਂ 20 ਲੀਟਰ ਹੀ ਚੋਊਗਾ।
ਲਓ ਦੋਸਤੋ, ਕੱਦ ਵੱਡੀਆਂ ਵੈੜਾਂ ਦੇ ਵਿੱਚ ਆ, ਕੋਈ ਮੀਡੀਅਮ ਦਰਮਿਆਨੀ ਨਹੀਂ ਗੀ, ਵੱਡੀ ਹਾਈਟ ਆ।
ਚੰਗੀ ਵੱਛੀ ਸੰਧੂ, ਹਾਈਟ ਵੇਖੋ ਤੁਸੀਂ।
ਠੀਕ ਆ, ਫੁੱਲ ਵੱਡੀ ਹਾਈਟ ਆ, ਜਿੱਦਾਂ ਆਪਾਂ ਨਾਰਮਲ ਇੱਕ HF breed ਦੇ ਵਿੱਚ ਵੈੜਾਂ ਦੇਖਦੇ ਆ। ਥਣ ਚੱਡੇ ਦੀ ਕਾਫੀ ਸਾਫ ਸੁਥਰੀ ਆ, ਮਗਰ ਵੱਛੀ 15-16 ਦਿਨਾਂ ਦੀ ਸੂਈ ਆ, 20 ਕਿਲੋ ਦੁੱਧ ਪਲੱਸ ਆ, ਪਰ ਚਲੋ 20 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ। ਆਹ ਲਓ ਜੀ, ਹਰਪ੍ਰੀਤ ਭਾਈ ਇੱਕ ਵਾਰੀ ਹੋਰ ਮਾੜਾ ਘੁਮਾ ਦਈਏ ਇਹਨੂੰ। ਆਹ ਲਓ, ਠੀਕ ਹੈ ਜੀ। ਸੋ ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ। ਲਓ ਜੀ, ਮਗਰ ਆਹ ਵੱਛੀ ਹੈ ਜੀ।
ਮਗਰ ਵੱਛੀ ਆ ਜੀ ਸੰਧੂ ਸਾਹਿਬ।
ਹਾਂ ਹਾਂ, ਕੋਈ ਨਹੀਂ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਇੱਕ ਵਾਰੀ ਚੈੱਕ ਕਰਾ ਦਈਏ।
ਬਾਕੀ ਆਪਾਂ ਥੋੜਾ ਜਿਹਾ
ਸੋ ਦੋਸਤੋ, ਬੱਚੇ ਨੂੰ ਲਾ ਕੇ ਕੋਈ ਦੋ ਦੋ ਚਾਰ ਚਾਰ, ਕੋਈ 10 10 5 5 ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਵਾਉਣੀ ਅਗਲੇ ਪਿਛਲੇ ਥਣਾਂ ਦੀ। ਠੀਕ ਹੈ ਜੀ। ਤੇ ਕੋਈ 15-16 ਦਿਨਾਂ ਦੀ ਸੂਈ ਆ, ਜਿੱਦਾਂ ਕਿ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਮੇਰਾ ਵੀਰ ਇੱਕ ਵਾਰੀ ਦੋ ਵਾਰੀ ਵੀਡੀਓ ਨੂੰ ਪੂਰੀ ਜ਼ਰੂਰ ਦੇਖ ਲਿਆ ਕਰੋ ਤਸੱਲੀ ਦੇ ਨਾਲ, ਉਸ ਤੋਂ ਬਾਅਦ ਜਿਹੜਾ ਤੁਸੀਂ ਸੌਦਾ ਦੀ ਗੱਲ ਕਰਨੀ ਹੁੰਦੀ ਹੈ ਤਾਂ ਜੋ। ਠੀਕ ਹੈ,
ਆਹ ਵੇਖੋ ਜੀ ਸੰਧੂ ਸਾਹਿਬ, ਕੋਈ ਜ਼ੋਰ ਦੀ ਜ਼ਰੂਰਤ ਨਹੀਂ। ਸੰਧੂ ਸਾਹਿਬ, ਗਰੰਟੀ ਫੁੱਲ ਇਹਦੀ 20 ਲੀਟਰ ਦੀ।
ਠੀਕ ਹੈ ਜੀ,
ਕੋਈ 2 ਟਾਈਮ ਚਵਾਈ ਕਰੇ, ਕੋਈ 3 ਟਾਈਮ ਕਰੇ, ਕੋਈ ਧਾਰ ਬਣਾ ਮਾਰਿਆ।
ਠੀਕ ਹੈ ਜੀ। ਲਓ ਦੋਸਤੋ, ਖੁੱਲ੍ਹਾ ਡੁੱਲਾ ਦੁੱਧ ਜਿੰਨਾ ਤੁਹਾਨੂੰ ਦੱਸਿਆ, ਤਸੱਲੀ ਕਰ ਲਓ, 2 ਟਾਈਮ ਚਲੋ, 4 ਟਾਈਮ ਚਲੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਉੱਦਾਂ ਕਰਿਆ ਕਰੋ। ਠੀਕ ਆ। ਬਾਕੀ ਅੱਜ ਫਿਲਹਾਲ ਇਹ ਪਸ਼ੂ ਸੀਗੇ, ਰੇਟ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ। ਇਸ ਵੈੜ ਦਾ ਰੇਟ ਰਹਿ ਗਿਆ ਬਾਈ ਹਰਵੇਲ, ਕੀ ਕਰਦੇ ਆ ਮੁੱਲ?
ਸੰਧੂ ਸਾਹਿਬ, ਵੱਛੀ ਮੈਂ 85 ਦੀ ਵਿਕਦੀ ਆ, ਪਰ ਬਿਲਕੁਲ ਲੈ ਦੇ ਜਾਈ ਕਰਾਂਗੇ 72.5 ਦੇ ਵਿੱਚੋਂ ਵੀ ਮਾਨਤਾਨ ਹੋਊ, ਮਾਨਤਾਨ ਹੋ ਜਾਊ, 70 ਦੀ ਦੇ ਦਾਂਗੇ।
ਹਾਂ, 72.5 ਚੋਂ। ਠੀਕ ਹੈ ਜੀ। ਲਓ ਜੀ, 70,000 ਦੀ ਵੀਰਾਂ ਦਾ ਵੀ ਦੇ ਦਿਆਂਗੇ, ਹਾਂ ਨਾ ਵਾਲੀ ਗੱਲਬਾਤ ਆ। ਠੀਕ ਆ ਜੀ। ਤੇ ਇਹ ਅੱਜ ਪਸ਼ੂ ਆਪਾਂ ਤੁਹਾਨੂੰ ਦਿਖਾਤੇ ਆ 5 ਟੋਟਲ, 3 ਵਹਿੜਾਂ, 2 ਮਈ। ਠੀਕ ਆ, ਇੱਕ ਨੀਲੀ ਦੀ ਮੱਝ ਦਿਖਾਤੀ ਆ ਪਹਿਲੇ ਨੰਬਰ ਤੇ, ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਤੇ ਜ਼ਰੂਰ ਤੁਸੀਂ ਹੱਥ ਪਾ ਲਿਓ, ਸੌਦਾ ਕਰ ਲਿਓ। ਤੇ ਬਾਈ ਹਰਵੇਲ, ਹੋਰ ਕੋਈ ਗੱਲਬਾਤ? ਇੱਕ ਨੰਬਰ ਜ਼ਰੂਰ ਆਪਣੇ ਬੋਲ ਦਿਓ।
ਬਸ ਸੰਧੂ ਸਾਹਿਬ ਠੀਕ ਹੈ, ਬਾਕੀ ਤਾਂ ਕੰਟੈਕਟ ਨੰਬਰ ਆਪਣਾ ਹੈਗਾ 99063 82025, 9906382025।
ਠੀਕ ਹੈ ਜੀ ਵੀਰ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰ ਦੇ ਵਿੱਚ ਇੰਨੇ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਕੋਈ ਦੂਰ ਨੇੜੇ ਵਾਲੇ ਵੀਰ ਨੇ, ਤੁਸੀਂ ਪਿੰਡ ਵਿਜ਼ਿਟ ਕਰਕੇ ਡੇਲੀ ਦਾ ਜਿਹੜਾ ਦੋਸਤੋ ਕੋਈ ਨਵੇਂ ਪਸ਼ੂ ਆਏ ਹੁੰਦੇ ਉਹਨਾਂ ਬਾਰੇ ਤੁਸੀਂ ਜਾਣਕਾਰੀ ਰੱਖ ਸਕਦੇ ਜੇ ਇਸ ਘਰੋਂ, ਇਸ ਫਾਰਮ ਤੋਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।